ਪੁਲਵਾਮਾ ਅਟੈਕ ਹੋਇਆ ਸੀ, ਜਿਹਦੇ 'ਚ 44 ਸੀਆਰਪੀਐਫ ਦੇ ਜਵਾਨ ਮਾਰੇ ਗਏ ਸੀ। ਪਰ ਵਾਹਿਦ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸਰਜੀਕਲ ਸਟ੍ਰਾਈਕ ਕਰਕੇ ਉਹਨਾਂ ਦਾ ਬੇੜਾ ਗਰਕ ਕੀਤਾ ਸੀਗਾ। ਵੀ ਕਿੰਨੇ ਅੱਤਵਾਦੀ ਫੜੇ ਗਏ, ਕਿੰਨੇ ਮਾਰੇ ਗਏ, ਵੀ ਸਾਰੇ ਬਾਰਡਰ ਤੋਂ ਕ੍ਰੋਸ ਕਰਕੇ ਆਉਂਦੇ ਆ, ਤੇ ਕਿਆ ਉਹ ਪਾਕਿਸਤਾਨ ਦੇ ਨਾਲ ਉਹਨਾਂ ਦਾ ਲਿੰਕ ਨਹੀਂ ਹੈ? ਵੀ ਲਿੰਕ ਹੈ, ਉਹਨਾਂ ਦੇ ਕਹਿਣ ਨੂੰ ਚੱਲੋ।
ਉਗਰਵਾਦ ਨੂੰ ਨਾ ਡਰਦੇ ਹੋਏ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਜਿਵੇਂ ਸਰਜੀਕਲ ਸਟ੍ਰਾਈਕ ਅਸੀਂ ਪਹਿਲਾਂ ਕੀਤੀ, ਦੁਬਾਰਾ ਕਰਾਂਗੇ। ਸਾਨੂੰ ਕਹਿਣ ਦੀ ਲੋੜ ਨਹੀਂ ਕਿ ਹਿੰਦੂ ਇਹਨਾਂ ਨੂੰ ਕਿੰਨਾ ਪਿਆਰ ਕਰਦਾ ਹੈ, ਬਟ ਹਿੰਦੁਸਤਾਨ ਦਾ ਮੁਸਲਮਾਨ ਕਦੀ ਵੀ ਦੇਸ਼ ਨੂੰ ਟੁਕੜੇ ਨਹੀਂ ਹੋਣ ਦਊਗਾ। ਸਾਡੇ ਨਾਲ ਖੜੇ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ।
ਸਤਿ ਸ਼੍ਰੀ ਅਕਾਲ ਜੀ। ਆਤੰਕੀ ਹਮਲੇ ਤੋਂ ਬਾਅਦ 20 ਤੋਂ 25 ਜਿਹੜੇ ਕੀ ਹੈ ਲੋਕ ਮਰੇ ਨੇ, ਉਸ ਤੋਂ ਬਾਅਦ Shiv Sena ਰਾਸ਼ਟਰੀ ਅਖਿਲ ਭਾਰਤੀ Shiv Sena ਅੱਜ ਪੰਜਾਬ ਦੇ Ludhiana ਦੇ ਵਿੱਚ Candle March ਕੱਢਿਆ ਹੋਇਆ ਹੈ। ਹਰ ਇੱਕ ਦੇ ਜ਼ਿਹਨ ਦੇ ਵਿੱਚ ਦੁੱਖ ਹੈ, ਦਰਦ ਹੈ ਕਿ ਕਿਉਂ ਆਖਿਰ ਦੇ ਵਿੱਚ ਧਰਮ ਨੂੰ ਲੈ ਕੇ ਹੀ ਜਿਹੜਾ ਕਿ ਨਾਮ ਪੁੱਛਿਆ, ਫਿਰ ਉਸ ਤੋਂ ਬਾਅਦ ਗੋਲੀ ਚਲਾਈ ਹੈ। ਅਖਿਲ ਭਾਰਤੀ Shiv Sena ਸੁਨੀਲ ਤਾਂਗੜੀ ਜੀ ਜੁੜ ਚੁੱਕੇ ਨੇ। ਸੁਨੀਲ ਜੀ, ਕਿਸ ਤਰ੍ਹਾਂ ਦੇਖਦੇ ਹੋ ਆਤੰਕੀ ਹਮਲੇ ਨੂੰ? ਕਿਤੇ ਨਾ ਕਿਤੇ ਭਾਈਚਾਰੇ ਨੂੰ ਖਰਾਬ ਕੀਤਾ ਜਾ ਰਿਹਾ।
ਜਿੱਥੇ ਤੱਕ ਤਾਂ ਤਾਲੁਕ ਹੈ ਆਤੰਕਵਾਦ ਦਾ, ਇਹ ਅਸੀਂ ਪਿਛਲੇ ਬਹੁਤ ਸਮੇਂ ਤੋਂ ਦੇਖਦੇ ਆ ਰਹੇ ਹਾਂ। ਜੇ ਇਹਨੂੰ ਮੈਂ ਥੋੜ੍ਹਾ ਜਿਹਾ ਟਾਈਮ ਪਿੱਛੇ ਜਾਵਾਂ, 4-5 ਸਾਲ ਪਹਿਲਾਂ ਪੁਲਵਾਮਾ ਅਟੈਕ ਹੋਇਆ ਸੀ, ਜਿਹਦੇ 'ਚ 44 ਸੀਆਰਪੀਐਫ ਦੇ ਜਵਾਨ ਮਾਰੇ ਗਏ ਸੀ। ਪਰ ਵਾਹਿਦ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸਰਜੀਕਲ ਸਟ੍ਰਾਈਕ ਕਰਕੇ ਉਹਨਾਂ ਦਾ ਬੇੜਾ ਗਰਕ ਕੀਤਾ ਸੀਗਾ। ਪਰ ਅਸੀਂ ਤਾਂ ਮੋਦੀ ਜੀ ਨੂੰ ਅੱਜ ਵੀ ਇਹੀ ਨਿਵੇਦਨ ਕਰਾਂਗੇ ਵੀ ਜਿਹੜੇ ਸਾਡੇ ਅੱਜ ਦੇਸ਼ ਦੇ 30 ਬੰਦੇ ਦੇ ਆਸ-ਪਾਸ ਅੱਤਵਾਦੀਆਂ ਨੇ ਮਾਰਿਆ, ਵੀ ਉਹਨਾਂ ਨੂੰ ਵੀ ਸਜ਼ਾ ਜਲਦ ਤੋਂ ਜਲਦ ਦੇਣੀ ਚਾਹੀਦੀ ਹੈ। ਜਿੱਥੇ ਤੱਕ ਤਾਂ ਤਾਲੁਕ ਆ ਹਿੰਦੁਸਤਾਨ ਦਾ, ਹਿੰਦੁਸਤਾਨ ਕਦੀ ਵੀ ਪਹਿਲ ਨਹੀਂ ਕਰਦਾ। ਤੁਸੀਂ ਇਹਦੀ ਪੁਰਾਣੀ ਹਿਸਟਰੀ ਦੇਖ ਲਓ ਵੀ ਕਦੀ ਨਹੀਂ ਪਹਿਲ ਕੀਤੀ। ਪਰ ਜਦ ਦੇ ਮੋਦੀ ਸਰਕਾਰ ਆਈ ਹੈ ਵੀ ਉਹ ਕਹਿੰਦੇ ਵੀ ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਪਰ ਆਪਣੀ ਸ਼ਾਨ ਦੇ ਖਿਲਾਫ ਗੱਲ ਸੁਣਨੀ ਵੀ ਨਹੀਂ। ਪਰ ਅਸੀਂ ਮੋਦੀ ਜੀ ਨੂੰ ਫਿਰ ਇਹੀ ਰਿਕੁਐਸਟ ਕਰਾਂਗੇ ਵੀ ਜਿਹੜੇ ਬੰਦੇ ਮਾਰੇ ਗਏ ਵੀ ਇਹਨਾਂ ਦਾ ਪਾਕਿਸਤਾਨ ਨੂੰ ਸਬਕ ਜ਼ਰੂਰ ਸਿਖਾਉਣਾ ਚਾਹੀਦਾ ਹੈਗਾ। ਧੰਨਵਾਦ ਜੀ।
ਜੈਕਾਰੇ ਵੀਰ ਬਜਰੰਗੇ।
ਹਰ ਮਹਾਦੇਵ।
ਇਹ ਧਰਮ ਨੂੰ ਜਿਹੜੇ ਇੱਕ ਉਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਧਰਮ ਦਾ ਪੁੱਛ ਕੇ ਗੋਲੀ ਮਾਰੀ ਗਈ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਤੁਸੀਂ ਮਾੜੀ ਗੱਲਾਂ ਤਾਂ ਜੇ ਇਹਨਾਂ ਦੀ ਦੇਖੀਏ ਵੀ ਹੋਰ ਇਸ ਨਾਲੋਂ ਘਟੀਆ ਸੋਚ ਉਹਨਾਂ ਦੀ ਕੀ ਹੋ ਸਕਦੀ ਹੈ ਵੀ ਇਹ ਪੁੱਛ ਕੇ ਮਾਰਿਆ ਗਿਆ ਵੀ ਤੂੰ ਹਿੰਦੂ ਆ ਕਿ ਮੁਸਲਮਾਨ ਹੈ। ਵੀ ਇਸ ਕਰਕੇ ਵੀ ਇਹਨਾਂ ਦੀ ਸਜ਼ਾ ਤਾਂ ਬਹੁਤ ਜਲਦ ਤੋਂ ਜਲਦ ਬਣਦੀ ਹੈ। ਵੀ ਮੋਦੀ ਸਾਹਿਬ ਲੱਗੇ ਹੋਏ ਨੇ ਵੀ ਜੋ ਅੱਜ ਨਿਊਜ਼ ਚੱਲਦੀਆਂ ਪਈਆਂ ਜਾਂ ਅਸੀਂ ਸੁਣ ਰਹੇ ਹੈ ਵੀ ਸਾਨੂੰ ਉਮੀਦ ਹੈ ਵੀ ਮੋਦੀ ਸਾਹਿਬ ਬਹੁਤ ਜਲਦੀ ਕੋਈ ਨਾ ਕੋਈ ਇਹਦਾ ਰਿਜ਼ਲਟ ਕੱਢੂਗੇ।
ਅੱਛਾ ਤਾਂਗੜੀ ਸਾਹਿਬ, ਹੋਰ ਕਿਸ ਤਰ੍ਹਾਂ ਦੇ ਦਿਓ, ਉੱਥੇ ਕਸ਼ਮੀਰ ਕਾਫੀ ਦਿਨਾਂ ਸਾਲਾਂ ਬਾਅਦ ਆਜ਼ਾਦ ਹੋਇਆ, 370 ਧਾਰਾ ਹਟਾਈ ਗਈ, ਉੱਥੇ ਲੋਕ ਜਾਣਾ ਸ਼ੁਰੂ ਹੋ ਗਏ ਜੀ ਤੇ ਉੱਥੇ ਟੂਰਿਸਟ ਜਿਹੜੇ ਕੀ ਆ ਮਿਨੀ ਸਵਿਟਜ਼ਰਲੈਂਡ ਦੇਖਣ ਨੂੰ ਤਰਸ ਗਏ ਸੀ, ਉਹ ਦੇਖ ਰਹੇ ਸੀਗੇ ਤੇ ਉਸ ਤੋਂ ਬਾਅਦ ਹੀ ਇੱਕ ਰੇਕੀ ਕੀਤੀ ਗਈ, ਰੇਕੀ ਕਰਨ ਤੋਂ ਬਾਅਦ ਗੋਲੀਆਂ ਚਲਾਈ ਗਈਆਂ। ਇਸ ਚੀਜ਼ ਨੂੰ ਕਿਸ ਤਰ੍ਹਾਂ ਕਹਿਣਾ ਚਾਹੋਗੇ?
ਇਹ ਬਹੁਤ ਮਾੜੀ ਗੱਲ ਹੈ ਜੀ ਵੀ ਬਾਰ-ਬਾਰ ਆਪਾਂ ਇੱਕੋ ਹੀ ਗੱਲ ਕਰ, ਅੱਤਵਾਦ ਪਾਕਿਸਤਾਨ ਜਿਹੜਾ ਸਾਡਾ ਗੁਆਂਢੀ ਮੁਲਕ ਹੈ ਵੀ ਉਹ ਬਰਦਾਸ਼ਤ ਨਹੀਂ ਕਰਦਾ ਵੀ ਹਿੰਦੁਸਤਾਨ 'ਚ ਪੀਸ ਹੋਵੇ। ਪਰ ਅਸੀਂ ਤਾਂ ਫੇਰ ਇੱਕੋ ਹੀ ਨਿਵੇਦਨ ਕਰਾਂਗੇ ਵੀ ਪਾਕਿਸਤਾਨ ਨੂੰ ਉਹਦੀ ਭਾਸ਼ਾ 'ਚ ਹੀ ਜਵਾਬ ਦਿੱਤਾ ਜਾਣਾ ਚਾਹੀਦਾ ਵੀ ਜਿੱਦਾਂ ਮੋਦੀ ਸਾਹਿਬ ਨੇ ਕੀਤਾ। ਜੇ ਮੋਦੀ ਸਾਹਿਬ ਦੀ ਮੈਂ ਤਾਰੀਫ ਕਰਾਂ, ਕਿਆ ਤੁਸੀਂ ਕਦੀ ਸੋਚਿਆ ਸੀ ਵੀ 370 ਧਾਰਾ ਵੀ J&K 'ਚੋਂ ਹਟ ਜੂ? ਇਹ ਮੋਦੀ ਸਾਹਿਬ ਹੀ ਸੀ ਵੀ ਜਿਨ੍ਹਾਂ ਨੇ ਹਟਾ ਲਈ। ਮੋਦੀ ਸਾਹਿਬ ਦੇ ਕੰਮ ਤਾਂ ਬਹੁਤ ਹੈ ਵਧੀਆ ਵਧੀਆ, ਵੀ ਆਪਾਂ ਰਾਮ ਮੰਦਿਰ ਦੀ ਗੱਲ ਕਰਦੇ ਹਾਂ, ਇਹ ਵੀ ਬਹੁਤ ਵਧੀਆ। ਸਾਡਾ ਆਪਣਾ ਵਿਚਾਰ ਆ ਇੱਕ ਸਨਾਤਨ ਹੋਣ ਦੇ ਨਾਤੇ ਵੀ ਅਸੀਂ ਸਮਝਦੇ ਹਾਂ ਵੀ ਕੋਈ ਇੱਕ ਪਰਮਾਤਮਾ ਉੱਪਰ ਹੈਗਾ ਵੀ ਜਿਹਨੇ ਇਨਸਾਨੀ ਰੂਪ ਦੇ ਵਿੱਚ ਇਨਸਾਨ ਨੂੰ ਜਨਮ ਦਿੱਤਾ। ਇਹ ਜਾਤ ਪਾਤ ਤਾਂ ਸਾਡੇ ਲੋਕਾਂ ਦੀ ਦੇਣ ਹੈ ਵੀ ਜੇ ਮੁਸਲਮਾਨ ਦੇ ਘਰ ਪੈਦਾ ਹੋ ਗਿਆ ਤਾਂ ਮੁਸਲਮਾਨ, ਜੇ ਹਿੰਦੂ ਦੇ ਘਰ ਹੋ ਗਿਆ ਹਿੰਦੂ। ਪਰ ਮੈਂ ਤਾਂ ਹਰ ਹਿੰਦੂ ਨੂੰ, ਹਰ ਇਨਸਾਨ ਹਿੰਦੂ ਨੂੰ ਇੱਕੋ ਹੀ ਗੱਲ ਕਵਾਂਗਾ ਬਈ ਤੁਸੀਂ ਆਪਣੀ ਇਨਸਾਨੀਅਤ ਨਹੀਂ ਭੁੱਲਣੀ ਚਾਹੀਦੀ, ਵੀ ਜੇ ਤੁਸੀਂ ਕੋਈ ਚੰਗਾ ਕੰਮ ਕਿਸੇ ਦਾ ਕਰ ਸਕਦੇ ਆ ਤਾਂ ਜ਼ਰੂਰ ਕਰਨਾ ਚਾਹੀਦਾ।
ਸੋਸ਼ਲ ਮੀਡੀਆ ਤੇ ਇੱਕ ਖਬਰਾਂ ਨਸ਼ਰ ਵੀ ਹੋਈਆਂ ਪਾਕਿਸਤਾਨ ਵੱਲੋਂ ਕਿ ਸਾਡਾ ਇਹ 'ਚ ਕੋਈ ਹੱਥ ਨਹੀਂ ਹੈਗਾ, ਸਾਨੂੰ ਬੇ ਮਤਲਬ ਨਾ ਘਸੀਟੋ।
ਦੇਖੋ, ਇਹ ਤਾਂ ਉਹਨਾਂ ਨੇ ਗੱਲ ਕਹਿਣੀ ਹੈ। ਇਹ ਗੱਲ ਕਹਿਣ ਦੇ ਨਾਲ ਇਹ ਕਲੀਅਰ ਨਹੀਂ ਹੁੰਦਾ ਵੀ ਉਹਨਾਂ ਦਾ ਹੱਥ ਨਹੀਂ ਹੋ। ਵੀ ਕਿੰਨੇ ਅੱਤਵਾਦੀ ਫੜੇ ਗਏ, ਕਿੰਨੇ ਮਾਰੇ ਗਏ, ਵੀ ਸਾਰੇ ਬਾਰਡਰ ਤੋਂ ਕ੍ਰੋਸ ਕਰਕੇ ਆਉਂਦੇ ਆ, ਤੇ ਕਿਆ ਉਹ ਪਾਕਿਸਤਾਨ ਦੇ ਨਾਲ ਉਹਨਾਂ ਦਾ ਲਿੰਕ ਨਹੀਂ ਹੈ? ਵੀ ਲਿੰਕ ਹੈ, ਉਹਨਾਂ ਦੇ ਕਹਿਣ ਨੂੰ ਛੱਡੋ।
ਅੱਛਾ, ਹੁਣ ਤੁਸੀਂ ਬਾਰਡਰ ਦੀ ਗੱਲ ਕੀਤੀ ਕਿ ਉੱਥੇ ਸੁਰੱਖਿਆ ਤੈਨਾਤ ਨਹੀਂ ਹੈਗੀ ਹੈ, ਤਾਂ ਕਰਕੇ ਆਉਂਦੇ ਨੇ ਇੱਥੋਂ ਦੀ।
ਦੇਖੋ ਜੀ, ਐਡਾ ਵੱਡਾ ਮੁਲਕ ਹੈ, ਐਡਾ ਵੱਡਾ ਬਾਰਡਰ ਹੈ, ਵੀ ਜੇ ਕਿਸੇ ਨੇ ਕੋਈ ਗਲਤ ਕੰਮ ਕਰਨਾ ਹੈ, ਉਹਦੇ ਲਈ ਵੀ 100 ਰਸਤੇ ਹੈ। ਜਾਂ ਅਸੀਂ ਇਹ ਸਮਝਦੇ ਹਾਂ ਵੀ ਸਾਡਾ ਵਕਤ ਮਾੜਾ ਸੀ ਸਾਡੇ ਬੰਦਿਆਂ ਦਾ, ਵੀ ਜਿਹੜੇ 30 ਬੰਦੇ ਮਾਰੇ ਗਏ, ਅਸੀਂ ਅੱਜ ਉਹਨਾਂ ਲਈ Candle March ਕੱਢ ਕੇ ਘੰਟਾ ਘਰ ਜਾ ਕੇ ਉਹਨਾਂ ਨੂੰ 2 ਮਿੰਟ ਦਾ ਅਸੀਂ ਮੌਨ ਵੀ ਰੱਖਿਆ, ਵੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਔਰ ਦੂਸਰਾ ਅਸੀਂ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ, ਉਹਨਾਂ ਦਾ ਸਿਆਪਾ ਵੀ ਕੀਤਾ।
ਅੱਛਾ ਤਾਂਗੜੀ ਸਾਹਿਬ, ਲੱਗਦਾ ਨਹੀਂ ਹੁਣ ਅਮਰਨਾਥ ਯਾਤਰਾ ਸ਼ੁਰੂ ਹੋਣ ਲੱਗੀ ਹੈ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇਹ ਨਜ਼ਰ ਆ ਰਿਹਾ ਵਾ, ਇਹ ਨਜ਼ਰੀਆ ਦੇਖ ਸਕਦੇ ਹੋ ਕਿ ਆਪਾਂ ਦੇਖ ਸਕਦੇ ਹਾਂ ਇਸ ਚੀਜ਼ ਨੂੰ?
ਦੇਖੋ, ਇਹ ਵੀ ਸੁਭਾਵਿਕ ਜਿਹੀ ਗੱਲ ਹੈ ਵੀ ਆਫਟਰ ਆਲ ਜਿਹੜਾ ਹਿੰਦੂ ਹੈ, ਲਿਬਰਲ ਹੈ।
ਪੰਜੀਕਰਨ ਸ਼ੁਰੂ ਨੇ ਕਿਉਂਕਿ ਸਾਰਿਆਂ ਨੂੰ ਡੇਟਾ ਮਿਲ ਰਹੀਆਂ ਨੇ, ਮਿਲ ਚੁੱਕੀਆਂ ਨੇ ਕਈਆਂ ਨੂੰ। ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਇਹ ਵੀ ਮੰਨਿਆ ਜਾ ਸਕਦਾ ਵੀ ਪਾਕਿਸਤਾਨ ਨੇ ਡਰ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਸਮਝਦਾ ਵੀ ਮੋਦੀ ਸਰਕਾਰ ਦੇ ਟਾਈਮ ਦੇ ਵਿੱਚ ਵੀ ਇੰਨਾ ਵੀ ਸੋਚਣ ਦੀ ਜ਼ਰੂਰਤ ਨਹੀਂ ਹੈ ਵੀ ਉਹ ਬਹੁਤ ਜਲਦੀ ਕੋਈ ਨਾ ਕੋਈ ਤੁਹਾਨੂੰ ਵਧੀਆ ਰਿਜ਼ਲਟ ਦਊਗਾ।
ਅੱਛਾ, ਪਿਛਲੇ ਸਾਲ ਦੀ ਗੱਲ ਕਰ ਲਈਏ ਜੇਕਰ, ਪਿਛਲੇ ਸਾਲ ਦੇ ਸਿਵਲ ਹਸਪਤਾਲ ਦੇ ਬਾਹਰ ਹੀ ਕੁਝ ਭਾਨੂ ਪ੍ਰਤਾਪ ਜਿਹੜੇ Shiv Sena ਆਪਣੇ ਕਹਿਲਾਉਂਦੇ ਨੇਤਾ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਹਿੱਕ ਤਾਣ ਕੇ ਖੜ੍ਹੇ ਹਾਂ ਜੇਕਰ ਕੋਈ ਅਮਰਨਾਥ ਯਾਤਰਾ ਦੇ ਵਿੱਚ ਵਿਘਨ ਪਾਏਗਾ। ਕਿ ਤੁਸੀਂ, ਤੁਹਾਡੀ Shiv Sena ਜਿਹੜੀ ਪਹਿਲੀ Shiv Sena ਭਾਰਤ ਦੇ ਵਿੱਚ Shiv Sena ਆਈ ਸੀ, ਕਿ ਤੁਸੀਂ ਰਖਵਾਲੀ ਕਰਦੇ ਹੋ ਆਪਣੇ ਸ਼ਿਵ ਭੋਲੇ ਦੀ?
ਬਿਲਕੁਲ, ਕਿਉਂ ਨਹੀਂ ਕਰਦੇ? ਵੀ ਸਾਡਾ ਆਰਾਧਿਆ ਹੈ, ਸ਼ਿਵ ਭੋਲੇ ਹੈ, ਵੀ ਅਸੀਂ ਉਹਦੇ ਵੰਸ਼ਜ ਹਾਂ ਜਾਂ ਅਸੀਂ ਉਹਨੂੰ ਮੰਨਦੇ ਹਾਂ, ਵੀ ਉਹਦੀ ਅਸੀਂ ਆਰਾਧਨਾ ਤਾਂ ਕਰਾਂਗੇ ਹੀ ਕਰਾਂਗੇ। ਜਿਹੜੀ ਤੁਸੀਂ ਗੱਲ ਕਹਿੰਦੇ ਵੀ ਫਰਕ ਪਏਗਾ, ਵੀ ਮੈਂ ਮਹਿਸੂਸ ਕਰਦਾ ਵੀ ਕੁਝ ਫਰਕ ਪੈ ਸਕਦਾ ਸੋਚ, ਕਿਉਂਕਿ ਹਿੰਦੂ ਬਹੁਤ ਲਿਬਰਲ ਹੈ, ਪਰ ਲਿਬਰਲ ਇੰਨਾ ਵੀ ਨਹੀਂ ਹੈ ਵੀ ਡਰਦਾ ਵੀ ਜੇ ਉਹਨੇ ਆਪਣੇ ਭੋਲੇਨਾਥ ਦੇ ਕੋਲ ਜਾਣਾ ਤੇ ਜਾਊਗਾ, ਕੋਈ ਨਹੀਂ ਰੋਕ ਸਕਦਾ।
ਅੱਛਾ, ਇਹਨਾਂ ਦੇ ਸੁਨੀਲ ਤਾਂਗੜੀ ਜਿਹੜੇ ਪੁੱਤਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਲਵੀਨ ਤਾਂਗੜੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਯੂਥ ਨੂੰ ਭੜਕਾਇਆ ਜਾ ਰਿਹਾ? ਇੱਕ ਸੋਸ਼ਲ ਮੀਡੀਆ ਰਾਹੀਂ ਇੱਕ ਖਬਰਾਂ ਨਸ਼ਰ ਹੋਈ ਸੀ, ਵਾਇਰਲ ਹੋਈ ਸੀ ਵੀਡੀਓ ਕਿ ਯੂਥ ਨੂੰ ਸਿਖਾਇਆ ਜਾਂਦਾ ਕਿ ਗ੍ਰਨੇਡ ਕਿੱਦਾਂ ਚਲਾਉਣਾ, ਪਿਸਤੌਲਾਂ ਕਿੱਦਾਂ ਚਲਾਉਣੀ ਹੈ। ਲਸ਼ਕਰ ਜਿਹੜੇ ਕਿ ਪਾਕਿਸਤਾਨ ਦੇ ਵਿੱਚ ਬੈਠ ਕੇ ਇੱਥੇ ਲੀਡ ਕਰ ਰਹੇ ਨੇ ਆਨਲਾਈਨ। ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਆਨਲਾਈਨ ਦਾ ਦੁਰਉਪਯੋਗ ਕੀਤਾ ਜਾ ਰਿਹਾ?
ਬਿਲਕੁਲ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਬਿਲਕੁਲ ਸਹੀ ਗੱਲ ਕਹਿ ਰਹੇ ਹੋ ਕਿ ਬਹੁਤ ਫਰਕ ਪੈ ਗਿਆ ਇਸ ਚੀਜ਼ ਨਾਲ ਸੋਸ਼ਲ ਮੀਡੀਆ ਤੇ, ਜਿੰਨਾ ਆਤੰਕਵਾਦ ਵੀ ਬਹੁਤ ਜ਼ਿਆਦਾ ਫੈਲਦਾ ਪਿਆ। ਬਟ ਮੈਂ ਸਾਰੇ ਸਾਡੇ ਦੇਸ਼ ਪ੍ਰੇਮੀਆਂ ਨੂੰ ਕਹਿਣਾ ਚਾਹੂੰਗਾ ਕਿ ਸਾਨੂੰ ਉਗਰਵਾਦ ਨੂੰ ਨਾ ਡਰਦੇ ਹੋਏ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਜਿਵੇਂ ਸਰਜੀਕਲ ਸਟ੍ਰਾਈਕ ਅਸੀਂ ਪਹਿਲਾਂ ਕੀਤੀ, ਦੁਬਾਰਾ ਕਰਾਂਗੇ। ਤੇ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਸਾਰੇ ਸ਼ਹੀਦਾਂ ਨੂੰ ਸਰਕਾਰੀ ਨੌਕਰੀਆਂ ਤੇ ਮੁਆਵਜ਼ੇ ਦਿੱਤੇ ਜਾਣ ਇਹਨਾਂ ਦੇ ਪਰਿਵਾਰ ਨਾਲ, ਇਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਜੁੜ ਸਕੀਏ। ਜੈ ਸ਼੍ਰੀ ਰਾਮ, ਧੰਨਵਾਦ।
ਅੱਜ ਦੀ ਜੇਕਰ ਗੱਲ ਕਰੀਏ, ਹਰ ਇੱਕ ਦੀ ਰੂਹ ਕੰਬੀ ਹੈ ਉਸ ਵੀਡੀਓ ਨੂੰ ਦੇਖ ਕੇ। ਇੱਕ ਨਵਾਂ ਜੋੜਾ ਗਿਆ ਸੀਗਾ, ਹਾਲੇ 6 ਦਿਨ ਹੋਏ ਉਹਦੇ ਵਿਆਹ ਨੂੰ, ਉਸ ਨੂੰ ਆਤੰਕਵਾਦੀਆਂ ਨੇ ਮੌਤ ਦੇ ਘਾਟ ਉਤਾਰਤਾ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਕਿਉਂਕਿ ਉਹ ਇੱਕ ਇੰਡੀਅਨ ਆਫੀਸਰ ਵੀ ਸੀਗੇ?
ਭਾਜੀ, ਬੜੀ ਸ਼ਰਮ ਦੀ ਗੱਲ ਹੈ। ਜਿਹੜੇ ਵੀ ਲੋਕਾਂ ਨਾਲ ਹਾਦਸਾ ਹੋਇਆ ਹੈ, ਮੈਂ ਸਾਰੇ ਹੀ ਦੇਸ਼ ਤੋਂ ਇਸ ਚੀਜ਼ ਦੀ ਉਹਨਾਂ ਨੂੰ ਨਮਨ ਕਰਨ ਦੀ ਪ੍ਰਾਰਥਨਾ ਕਰੂੰਗਾ ਕਿ ਸਾਰੇ ਉਹਨਾਂ ਨੂੰ ਸ਼ਰਧਾ ਅਰਪਿਤ ਕਰਨ। ਪਰੰਤੂ ਜਿਹੜੇ ਹਾਦਸੇ ਦਿਨ ਪ੍ਰਤੀ ਦਿਨ ਆ, ਸਾਰੀ ਦੇਸ਼ ਵਿਰੋਧੀ ਤਾਕਤਾਂ ਨੂੰ ਅਸੀਂ ਮੂੰਹ ਤੋੜ ਜਵਾਬ ਦਿੰਦੇ ਹੋਏ ਸ਼ੁਰੂ ਤੋਂ ਜੋ ਸਾਡੇ ਦਾਦਾ ਜੀ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਜੀ ਨੇ ਇਸ ਪੰਜਾਬ ਦੀ ਧਰਤੀ ਸੀ ਗੁੜ ਮੰਡੀ ਤੋਂ Shiv Sena ਸ਼ੁਰੂ ਕੀਤੀ ਸੀ, ਉਹਨਾਂ ਦੇ ਆਸ਼ੀਰਵਾਦ ਨੂੰ ਤੇ ਉਹਨਾਂ ਦੇ ਅੱਧੇ ਅਧੂਰੇ ਸੁਪਨਿਆਂ ਨੂੰ ਅੱਗੇ ਲੈ ਕੇ ਚੱਲਦੇ ਹੋਏ ਅਸੀਂ ਪੰਜਾਬ 'ਚ ਉਗਰਵਾਦ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਸਮੇਂ-ਸਮੇਂ ਤੇ ਇਹਨਾਂ ਆਤੰਕਵਾਦੀਆਂ ਨੂੰ ਬਰਾਬਰੀ ਕਰਦੇ ਹੋਏ ਆਪਣੇ ਸਨਾਤਨੀਆਂ ਨਾਲ ਖੜਾਂਗੇ ਤੇ ਆਪਣੇ ਹਿੰਦੂਆਂ ਤੋਂ ਮਨੋਬਲ ਵਧਾਉਂਦੇ ਹੋਏ ਅਸੀਂ ਭਾਰਤ ਦੇ ਮੋਦੀ ਸ਼੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਾਂਗੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਕਿ ਇਹਨਾਂ ਗੰਦੀ ਨਾਲੀ ਦੇ ਕੀੜਿਆਂ ਨੂੰ ਇਹਨਾਂ ਦੇ ਹੀ ਰਸਤੇ ਇਹਨਾਂ ਨੂੰ ਪਾ ਦਿੱਤਾ ਜਾਵੇ। ਜੈ ਸ਼੍ਰੀ ਰਾਮ, thank you.
Tangri Sahib, youth ਹੋ ਤੁਸੀਂ ਅੱਜ ਦਾ, ਠੀਕ ਹੈ, ਉਹ ਕਸ਼ਮੀਰ ਦੇ ਵਿੱਚ ਵੀ ਯੂਥ ਹੈ, ਜਿਨ੍ਹਾਂ ਨੇ ਚਲਾਈ ਆ ਉਹ ਵੀ ਯੂਥ ਹੈ। ਉਹਨਾਂ ਨੂੰ ਸਿਖਾਇਆ ਗਿਆ, ਉਹਨਾਂ ਦਿਮਾਗ ਦੇ ਵਿੱਚ ਪਾਇਆ ਗਿਆ, ਇੱਕ ਮਾਈਂਡ ਵਾਸ਼ ਕੀਤਾ ਗਿਆ ਕਿ ਕਿਸ ਤਰ੍ਹਾਂ ਇੱਕ ਹਿੰਦੂ ਸਾਡਾ ਦੁਸ਼ਮਣ ਹੈ, ਇਹ ਕਹਿਲਾਇਆ ਗਿਆ। Shiv Sena ਤੋਂ ਤੁਸੀਂ ਹੈਗੇ ਹੋ, ਠੀਕ ਹੈ, ਤਾਂਗੜੀ ਸਾਹਿਬ ਤੋਂ ਨਾਮ ਹੈ ਤੁਹਾਡਾ, ਦੱਸੋ ਮਾੜਾ ਹਿੰਦੂ ਹੈ ਕੌਣ ਹੈ, ਹਿੰਦੂ ਕਿਸ ਤਰ੍ਹਾਂ ਰਹਿੰਦਾ, ਭਾਈਚਾਰਾ ਕਿਸ ਤਰ੍ਹਾਂ ਬਣਾ ਕੇ ਰੱਖਦਾ?
ਬਿਲਕੁਲ, ਦੇਖੋ, ਸਮੇਂ-ਸਮੇਂ ਦੀ ਗੱਲ ਹੈ, ਜਦੋਂ ਸਾਡਾ ਦੇਸ਼ 1947 'ਚ ਆਜ਼ਾਦ ਹੋਇਆ ਸੀ, ਉਹ ਸਮੇਂ 'ਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਪਾਰਟੀਸ਼ਨ ਹੈ ਉਹ ਧਰਮਾਂ ਨੂੰ ਦੇਖਦੀ ਹੋਈ ਸੀ ਕਿ ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ ਸੀ ਤੇ ਮੁਸਲਮਾਨਾਂ ਨੂੰ ਪਾਕਿਸਤਾਨ। ਪਰੰਤੂ ਉਸ ਸਮੇਂ 'ਚ ਪਾਕਿਸਤਾਨ 'ਚ ਹਿੰਦੂਆਂ ਦੀ ਆਬਾਦੀ ਤਕਰੀਬਨ 11 ਤੋਂ 12% ਸੀ, ਜਿਹੜੀ ਅੱਜ ਸ਼ੂਨਯ ਤੇ ਆ ਗਈ ਹੈ। ਤੇ ਆਹ ਉਹ ਹਿੰਦੁਸਤਾਨ ਹੈ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਸਾਨੂੰ ਕਹਿਣ ਦੀ ਲੋੜ ਨਹੀਂ, ਸਾਡੇ ਇਸ ਦੇਸ਼ 'ਚ ਮੁਸਲਮਾਨਾਂ ਨੂੰ ਬੜੀ ਇੱਜ਼ਤ ਮਾਨ ਨਾਲ ਰੱਖਿਆ ਜਾਂਦਾ ਹੈ। ਤੇ ਆਹ ਉਹ ਦੇਸ਼ ਹੈ ਜਿੱਥੇ ਮੁਸਲਮਾਨਾਂ ਦੀ ਆਬਾਦੀ ਕਿਸੇ ਟਾਈਮ 12% ਸੀ, ਅੱਜ ਤਕਰੀਬਨ 40-42% ਤੱਕ ਹੋ ਚੁੱਕੀ ਹੈ। ਸਾਨੂੰ ਕਹਿਣ ਦੀ ਲੋੜ ਨਹੀਂ ਕਿ ਹਿੰਦੂ ਇਹਨਾਂ ਨੂੰ ਕਿੰਨਾ ਪਿਆਰ ਕਰਦਾ ਹੈ, ਬਟ ਹਿੰਦੁਸਤਾਨ ਦਾ ਮੁਸਲਮਾਨ ਕਦੀ ਵੀ ਦੇਸ਼ ਨੂੰ ਟੁਕੜੇ ਨਹੀਂ ਹੋਣ ਦਊਗਾ। ਸਾਡੇ ਨਾਲ ਖੜੇ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ।
ਪਰਿਵਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਉਹਨਾਂ ਦਾ ਦੁੱਖ ਵਟਾਉਣਾ ਚਾਹੋਗੇ, ਕਿਉਂਕਿ ਉਹ ਪਰਿਵਾਰ ਇਸ ਟਾਈਮ ਬੜਾ ਹੀ ਦੁੱਖ ਵਿੱਚ ਹੈਗਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਭਗਵਾਨ ਰਾਮ ਜੀ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ, ਪ੍ਰਭੂ ਜਿਹੜੀਆਂ ਆਤਮਾ ਗਈਆਂ ਹੈ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਤੇ ਉਹਨਾਂ ਦੇ ਮੋਕਸ਼ ਪ੍ਰਾਪਤੀ ਹੋਵੇ। ਮੁਕਤੀ ਤਾਂ ਹਰੇਕ ਨੂੰ ਮਿਲਦੀ ਹੈ, ਪਰ ਉਹ ਮੋਕਸ਼ ਜਾਣ, ਉਹਨਾਂ ਦਾ ਉੱਤੇ ਮੋਕਸ਼ ਮਿਲ ਜਾਵੇ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਜਨਮ ਮਰਨ ਤੋਂ ਮੁਕਤ ਹੋ ਜਾਣ। ਇਹਨਾਂ ਦੀ ਕਿਰਪਾ ਉਹਨਾਂ ਤੇ ਹੋਵੇ। ਭਗਵਾਨ ਭੋਲੇਨਾਥ ਰਾਮ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਲੈਣ ਔਰ ਹਿੰਦੁਸਤਾਨ ਦੀ ਸਰਕਾਰ ਜਿਹੜੀ ਸਾਡੇ ਮੋਦੀ ਜੀ ਹੈਗੇ ਆ, ਉਸ ਪਰਿਵਾਰਾਂ ਦੇ ਮੁਖੀਆਂ ਨੂੰ ਜਿਨ੍ਹਾਂ ਦੇ ਘਰ ਉਜੜ ਗਏ ਨੇ, ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ, ਪਤਨੀਆਂ ਦੇ ਪਤੀ, ਉਹਨਾਂ ਨੂੰ ਸਭ ਨੂੰ ਕੋਈ ਨਾ ਕੋਈ ਇੱਦਾਂ ਦਾ ਬਿਜ਼ਨਸ ਜਾਂ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਦੇਵੇ ਜਿਨ੍ਹਾਂ ਦਾ ਉਹਨਾਂ ਦਾ ਲਾਲਨ ਪੋਸ਼ਣ ਹੋ ਸਕੇ।
ਠੀਕ ਹੈ। ਸੋ ਇਹ ਦੇਖ ਸਕਦੇ ਹੋ, ਪਾਕਿਸਤਾਨ ਮੁਰਦਾਬਾਦ ਦੇ ਅੱਜ ਨਾਅਰੇ ਲਾਏ ਗਏ ਰਾਸ਼ਟਰੀ Shiv Sena, ਅਖਿਲ ਭਾਰਤੀ Shiv Sena ਦੇ ਵੱਲੋਂ ਤੇ ਅੱਜ ਗੁਰਮੰਡੀ ਸਾਰੀ ਜਿਹੜੀ ਕੀ ਹੈ ਬੰਦ ਕੀਤੀ ਗਈ। ਦੇਖ ਸਕਦੇ ਹੋ ਬੰਦ ਪਈਆਂ ਤਸਵੀਰਾਂ ਨੇ। ਅੱਜ ਦੁਕਾਨਦਾਰਾਂ ਨੇ ਵੀ ਸਮਰਥਕ ਦਿੱਤਾ ਨਾਲ Shiv Sena ਦੇ ਨਾਲ, ਅਖਿਲ ਭਾਰਤੀ Shiv Sena ਦੇ ਨਾਲ। ਤੇ ਤਮਾਮ ਤਸਵੀਰਾਂ ਹਰ ਇੱਕ ਦੀ, ਹਰ ਇੱਕ ਭਾਰਤ ਵਾਸੀ ਦੀ ਉਹ ਰੂਹ ਕੰਬਦੀ ਹੋਈ ਨਜ਼ਰ ਆ ਰਹੀ ਹੈ। ਖਬਰਾਂ ਵੀ ਕਾਫੀ ਨਸ਼ਰ ਹੋ ਰਹੀਆਂ ਨੇ ਤੇ Shiv Sena ਦੇ ਵੱਲੋਂ ਅੱਜ ਮੁਰਦਾਬਾਦ ਦੇ ਨਾਅਰੇ ਲਾਏ ਗਏ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਅਸੀਂ ਨਿੰਦਣਯੋਗ ਹੈ, ਬਿਲਕੁਲ ਜਿਹੜੀ ਇਹ ਘਟਨਾ ਜਿਹੜੀ ਘਟੀ ਹੈ, ਇਹ ਬਿਲਕੁਲ ਨਿੰਦਣਯੋਗ ਹੈ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।